ਉੜਦੇ ਬਹੁਤ ਸੋਹਣੇ ਆਉਂਦੇ ਨੇ, ਦੂਰੋਂ ਜ਼ਿਆਦਾ ਆਉਂਦੇ ਨੇ ਗੇੜਾ ਪਾਉਂਦੇ, ਪਰ ਇਹਨਾਂ ਦੇ ਖੜੇ ਹੁੰਦੇ ਨੇ। ਆਹ ਆ ਗਏ ਦੇਖੋ। ਹਾ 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 ਹਾ। ਆਹ ਨੀਲਾ ਝੋਟਾ ਖੜਾ, ਪਤਾ ਨਹੀਂ ਕੀ ਹੋਇਆ, ਨਹਾਉਣ ਵੀ ਨਹੀਂ ਲੱਗਿਆ ਪਤੰਦਰ, ਕੰਬੀ ਜਾਂਦਾ। ਇੱਕ ਤਾਂ ਇਹ ਆਂਡਿਆਂ ਦਾ ਕਾਇਆ ਹੁੰਦਾ, ਆਂਡਿਆਂ ਤੇ ਬੈਠਾ ਵਿਚਾਰਾ, ਬੱਚੇ ਕੱਢ ਰਿਹਾ। ਇਹ ਦੇਖਿਓ ਮੌਜਾਂ, ਬਾਜੀ ਪਾਉਂਦਾ। ਹੈਂ, ਦੁਬਾਰਾ ਫੇਰ ਬਾਜੀ ਪਾ ਗਿਆ। ਬਾਜੀਗਰ ਹੈ ਬਾਜੀਗਰ। ਹਾ ਹਾ ਹਾ। ਹਾ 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 ਹਾ। ਹਾ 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 ਹਾ। ਮੈਨੂੰ ਵੀ ਚੱਕਰ ਆਉਣ ਲਾ ਤੇ ਪਤੰਦਰ ਨੇ ਘੁੰਮ ਘੁੰਮ ਕੇ। ਆ ਗਿਆ ਜੀ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਹਾ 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 ਹਾ। ਉਹ ਆਪਣੀ ਰੱਜੋ ਮਾਈ ਖੜੀ ਆ, ਦਾਣੇ ਖਾ ਰਹੀ ਆ। ਆਹ ਟਾਹਣੀਆਂ। ਗੋਲਾ ਬੱਚਾ ਅੰਦਰ ਜਾ ਵੜਿਆ। ਸਬਸਕ੍ਰਾਈਬ ਜ਼ਰੂਰ ਕਰੋ ਬਾਈ ਜੀ। ਲਓ ਜੀ, ਨੀਲਾ ਕਬੂਤਰ ਨਹਾਉਣ ਲੱਗਿਆ, ਗੋਲੇ ਦਾ ਬਾਪ। ਨਾਲ ਚਿੱਟਾ ਵੀ ਚੜ੍ਹ ਗਿਆ ਉੱਪਰ, ਕਾਲ ਸਾਖਾ। ਸੌਰੀ। ਲਓ ਜੀ, ਮਾਰ ਗਿਆ ਟਪੂਸੀ ਵਿੱਚ ਪਾਣੀ ਦੇ, ਨਹਾਉਣ ਚੱਲ ਪਿਆ। ਦੇਖੋ, ਠੰਡਾ ਪਾਣੀ ਭਰਿਆ ਤੀ ਉਹਦੇ ਲਈ। ਨੇੜੇ ਲੱਗ ਗਏ ਜੀ ਜਾਨਵਰ ਉਤਰਨ ਦੇ। ਮੈਂ ਇੱਧਰ ਬੈਠਾ, ਮੈਨੂੰ ਤੋਂ ਤਾਂ ਕਤਾ।
ਆ ਗਿਆ ਜੀ ਛਤਰੀ ਤੇ ਇੱਕ ਤਾਂ, ਮੌਜਾ ਵੀ ਬਹਿ ਗਿਆ ਜਾਲ ਤੇ। ਲਓ ਜੀ ਬਾਈ ਜੀ, ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਸ਼ੇਅਰ ਜ਼ਰੂਰ ਕਰੋ। ਆਹ ਕਾਲਸਾ ਅੱਖਾਂ ਦੇਖੋ, ਜਾਨਵਰ ਬਹੁਤ ਟੌਪ ਦਾ, ਉੱਡਦਾ ਬਹੁਤ ਸੋਹਣਾ। ਆਹ ਆ ਗਿਆ ਜੀ ਮੌਜਾ, ਵੇਖੋ ਮੌਜਾ ਲਾਲ ਲਾਲ ਚੀਨਿਆਂ ਚੋਂ ਆ। ਇੱਕ ਕਾਲਾ ਰੱਤਾ ਗਾ, ਸਾਹ ਚਿੱਟਾ ਰੰਗ ਆ, ਕਾਲਸਾ ਅੱਖਾਂ। ਲਓ ਜੀ ਬਾਈ ਜੀ, ਜਾਨਵਰ ਸਾਰੇ ਉਤਰ ਆਏ ਆਪਣੇ। ਬਸ ਲਾਈਕ ਸ਼ੇਅਰ ਕਰਨਾ ਜ਼ਰੂਰੀ ਭੁੱਲਿਓ ਨਾ, ਸਬਸਕ੍ਰਾਈਬ ਕਰੋ ਜ਼ਰੂਰ। ਧੰਨਵਾਦ ਤੁਹਾਡਾ। ਉਹ ਆ ਗਿਆ ਜੀ ਗੋਲਾ ਬੱਚਾ ਵੀ ਨਾਲ ਹੀ ਬਾਹਰ। ਧੰਨਵਾਦ ਬਾਈ ਜੀ, thank you. Share ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ।